ਨਾ ਗੁਰਮੁਖ ਪਿਆਰਿਓ, ਇੱਕ ਦੂਜੇ ਨੂੰ ਗੱਲ ਕਰ ਦੇਣੀ। ਨਿੰਦਿਆ ਦਾ ਭਾਵ ਪਤਾ ਕੀ ਹੁੰਦਾ? ਜਿਹੜਾ ਬੰਦਾ ਆਪਣੇ ਤੋਂ ਅੱਗੇ ਵੱਧ ਰਿਹਾ ਹੈ, ਉਹਦੀ ਨਿੰਦਿਆ ਹੋਣ ਲੱਗ ਜਾਂਦੀ ਹੈ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਿਹੜਾ ਬੰਦਾ ਥੱਲੇ, ਉਹਨੂੰ ਕੌਣ ਪੁੱਛਦਾ? ਜਿਹੜਾ ਬੰਦਾ ਥੱਲੇ ਹੈ ਉਹਨੂੰ ਕੋਈ ਨਹੀਂ ਪੁੱਛਦਾ, ਪਰ ਜਿਹਦੀ ਜਿਹੜੇ ਬੰਦੇ ਦੀ ਪਹੁੰਚ ਅਸਮਾਨਾਂ ਤੱਕ ਪਹੁੰਚ ਜਾਂਦੀ ਹੈ, ਜਿਹੜੇ ਬੰਦੇ ਦੀ ਸੋਚ ਅਸਮਾਨਾਂ ਤੱਕ ਪਹੁੰਚ ਜਾਂਦੀ ਏ, ਜਿਹੜੇ ਬੰਦਿਆਂ ਦਾ ਦੁਨੀਆ ਦੇ ਵਿੱਚ ਨਾਮ ਹੁੰਦਾ, ਨੋਟ ਕਰਿਓ, ਉਹਨਾਂ ਦੀ ਨਿੰਦਿਆ ਜ਼ਰੂਰ ਹੁੰਦੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਇੱਥੇ ਕਿਸੇ ਨੇ ਕੋਠੀ ਪਾਈ ਤਾਂ ਨਿੰਦਿਆ ਹੋਣ ਲੱਗ ਜਾਏਗੀ। ਜੇ ਦੁਕਾਨਦਾਰ ਦੀ ਦੁਕਾਨ ਸੋਹਣੀ ਚੱਲਦੀ ਏ ਤੇ ਨਾਲ ਦਾ ਦੁਕਾਨਦਾਰ ਨਿੰਦਿਆ ਕਰਨ ਲੱਗ ਜਾਏਗਾ। ਜੇ ਪਾਠੀ ਦੇ ਮੇਰੇ ਤੇ ਲਾ ਲਓ ਗੱਲ, ਜੇ ਪ੍ਰੋਗਰਾਮ ਗੁਰੂ ਕਾ ਘਰ ਦੇ ਗ੍ਰੰਥੀ ਦੇ ਵਧੀਆ ਚੱਲਣ ਲੱਗ ਜੇ, ਫਿਰ ਨਾਲ ਦਾ ਗ੍ਰੰਥੀ ਨਿੰਦਿਆ ਕਰਨ ਲੱਗ ਜਾਂਦਾ ਹੈ। ਹਰ ਇੱਕ ਪਾਸੇ ਹੈ ਫੀਲਡ ਦੇ ਵਿੱਚ। ਗੁਰਮੁਖ ਪਿਆਰਿਓ, ਪਰਿਵਾਰ ਦੇ ਵਿੱਚ ਵੀ ਇੱਕ ਭਰਾ ਦੀ ਚੜ੍ਹਾਈ ਦੇਖ ਕੇ ਦੂਸਰੇ ਭਰਾ ਤੋਂ ਜਰ ਨਹੀਂ ਆਉਂਦਾ। ਇਹੀ ਨਿੰਦਿਆ ਏ। ਨਿੰਦਿਆ ਉਹਦੀ ਹੁੰਦੀ ਏ ਜਿਹੜਾ ਬੰਦਾ ਅੱਗੇ ਸਫਲ ਹੁੰਦਾ। ਪਰ ਨੋਟ ਕਰਿਓ, ਜਿਹੜੇ ਲੋਕ ਕਿਸੇ ਦੀ ਨਿੰਦਿਆ ਕਰਦੇ ਨੇ, ਮਹਾਰਾਜ ਕਹਿੰਦੇ ਹਿਰਦੈ ਸੁੱਧ ਜੋ, ਸੁਣਿਓ ਗੁਰਬਾਣੀ ਦੇ ਬਚਨ ਨੇ, ਬਾਹਰੋਂ ਨਹੀਂ। ਹਿਰਦੈ ਸੁੱਧ ਜੋ ਨਿੰਦਿਆ ਹੋਏ, ਹਮਰੇ ਕੱਪਰੇ ਨਿੰਦਕ ਧੋਏ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਬੀਰ ਸਾਹਿਬ ਦਾ ਬੜਾ ਜਸ ਹੋ ਰਿਹਾ, ਕਬੀਰ ਸਾਹਿਬ ਦਾ। ਗੁਰਮੁਖ ਪਿਆਰਿਓ, ਬਨਾਰਸ ਦੇ ਵਿੱਚ ਬੜਾ ਜਸ ਹੋਇਆ, ਵਡਿਆਈ ਹੋਣ ਲੱਗ ਪਈ। ਦੁਨੀਆ ਦੇ ਵਿੱਚ ਜੈ ਜੈਕਾਰ ਹੋ ਰਹੀ, ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ। ਹੁਣ ਕਬੀਰ ਸਾਹਿਬ ਦੀ ਵਡਿਆਈ ਹੋਈ ਤੇ ਉੱਥੋਂ ਦਾ ਪੰਡਤ ਸੀ ਰਹਿਣ ਵਾਲਾ, ਬੜਾ ਵਿਦਵਾਨ ਪੰਡਤ ਸੀ, ਵਡਿਆਈ ਝੱਲ ਨਾ ਹੋਈ ਵੀ ਵਡਿਆਈ ਮੇਰੀ ਹੋਵੇ, ਕਬੀਰ ਦੀ ਕਿਉਂ ਵਡਿਆਈ ਹੋ ਰਹੀ ਏ, ਕਬੀਰ ਦੀ ਵਡਿਆਈ ਕਿਉਂ ਹੋ ਰਹੀ ਏ? ਨਿਤ ਕਥਾ ਕਰਦਾ ਔਰ ਕਥਾ ਦੇ ਵਿੱਚ ਗੁਰਮੁਖ ਪਿਆਰਿਓ ਕਬੀਰ ਸਾਹਿਬ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ। ਨਿੰਦਿਆ ਹੋ ਰਹੀ, ਕਬੀਰ ਸਾਹਿਬ ਦੀ ਨਿੰਦਿਆ ਹੋ ਰਹੀ ਹੈ। ਇੱਕ ਦਿਨ ਕਬੀਰ ਦਾ ਪੁੱਤਰ ਜਿਹਦਾ ਨਾਮ ਕਮਾਲ ਹੈ, ਉਹ ਸੰਗਤ ਵਿੱਚ ਜਾ ਕੇ ਬੈਠਾ, ਹਰ ਰੋਜ਼ ਜਾਂਦਾ, ਦੇਖਦਾ ਮੇਰੇ ਪਿਓ ਦੀ ਨਿੰਦਿਆ ਹੁੰਦੀ ਹੈ। ਸਹਿਣ ਸ਼ਕਤੀ ਬੜੀ ਹੈ, ਕਬੀਰ ਦਾ ਮੁੰਡਾ ਹੈ ਨਾ, ਕਬੀਰ ਨਾਮ ਜਪਣ ਲਈ ਰੂਹ ਏ ਤੇ ਉਹਦਾ ਮੁੰਡਾ ਵੀ ਅੱਗੋਂ ਨਾਮ ਜਪਣ ਵਾਲਾ ਹੋਇਆ ਨਾ।
ਹੁਣ ਕਬੀਰ ਸਾਹਿਬ ਦੀ ਨਿੰਦਿਆ ਜਦੋਂ ਕੰਨਾਂ ਦੇ ਨਾਲ ਸੁਣੀ, ਕਮਾਲ ਘਰੇ ਆਇਆ, ਆਖਣ ਲੱਗਾ, ਬਾਪੂ ਜੀ, ਪਿਤਾ ਜੀ, ਜਿਹੜਾ ਪੰਡਤ ਬਨਾਰਸ ਦੇ ਵਿੱਚ ਕਥਾ ਕਰਦਾ ਹੈ, ਉਹ ਤੁਹਾਡੀ ਨਿੰਦਿਆ ਬਹੁਤ ਕਰਦਾ ਹੈ। ਪਰ ਭਗਤ ਕਬੀਰ ਸਾਹਿਬ ਕਹਿੰਦੇ, ਪੁੱਤਰਾ ਉਰੇ ਆ ਮੇਰੇ ਕੋਲ। ਹਾਂਜੀ ਪਿਤਾ ਜੀ, ਨਿੰਦਿਆ ਕਰਦਾ ਮੇਰੀ? ਆਖਦੇ ਹਾਂਜੀ। ਤੂੰ ਇਦਾਂ ਕਰਿਆ ਕਰ, ਰੋਜ਼ ਸਵੇਰੇ ਸ਼ਾਮ ਪੰਡਤ ਵਾਸਤੇ ਪ੍ਰਸ਼ਾਦਾ ਲੈ ਕੇ ਜਾਇਆ ਕਰ। ਆਖੋ ਸਤਨਾਮ।
ਵਾਹਿਗੁਰੂ।
ਰੋਜ਼ ਪੰਡਤ ਵਾਸਤੇ ਰੋਟੀ ਪ੍ਰਸ਼ਾਦਾ ਲੈ ਕੇ ਜਾਇਆ ਕਰ। ਹੁਣ ਕਹਿੰਦੇ ਜਾਣਾ ਸ਼ੁਰੂ ਕਰ ਦਿੱਤਾ, ਰੋਜ਼ ਪ੍ਰਸ਼ਾਦਾ ਲੈ ਕੇ ਜਾਂਦਾ ਕਬੀਰ ਦਾ ਮੁੰਡਾ, ਤੇ ਪੰਡਤ ਕਬੀਰ ਦੀ ਨਿੰਦਿਆ ਕਰੀ ਜਾਂਦਾ। ਫਿਰ ਦੂਸਰਾ ਤੀਸਰਾ ਦਿਨ ਹੋਇਆ, ਆਖਣ ਲੱਗਾ, ਪਿਤਾ ਜੀ, ਉਹ ਪੰਡਤ ਨਿੰਦਿਆ ਤੋਂ ਨਹੀਂ ਹਟਿਆ, ਆਪ ਜੀ ਨੇ ਪ੍ਰਸ਼ਾਦਾ ਦੇ ਦਿੱਤਾ, ਮੈਂ ਪ੍ਰਸ਼ਾਦਾ ਛਕਾ ਕੇ ਆਉਣਾ, ਉਹ ਫਿਰ ਵੀ ਤੁਹਾਡੀ ਨਿੰਦਿਆ ਕਰੀ ਜਾਂਦਾ। ਭਗਤ ਕਬੀਰ ਜੀ ਕਹਿੰਦੇ, ਪੰਡਤ ਦੇ ਕੱਪੜੇ ਲੈ ਕੇ ਆਇਆ ਕਰ, ਕੱਪੜੇ ਧੋ ਕੇ ਤੇ ਚੰਗੀ ਤਰ੍ਹਾਂ ਸਾਫ਼ ਸੁਥਰੇ ਕਰਕੇ ਲੈ ਕੇ ਜਾਇਆ ਕਰ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਕਮਾਲ ਪੁੱਤਰ ਸੀ, ਬਚਨ ਮੰਨਿਆ। ਹੁਣ ਕਹਿੰਦੇ ਉਸ ਪੰਡਤ ਦੇ ਕੱਪੜੇ ਗੁਰਮੁਖ ਪਿਆਰਿਓ ਲੈ ਕੇ ਆਉਂਦਾ ਰੋਜ਼, ਬਸਤਰ ਧੋ ਕੇ ਤੇ ਪਿਆਰਿਓ ਪੰਡਤ ਨੂੰ ਦੇ ਕੇ ਆਉਂਦਾ। ਰੋਜ਼ ਇਦਾਂ ਹੁੰਦਾ ਗਿਆ ਹੁੰਦਾ ਗਿਆ, ਬੜੀ ਸੇਵਾ ਭਾਵਨਾ। ਜਦੋਂ ਉਸ ਬੱਚੇ ਦੀ ਪੰਡਤ ਨੇ ਵੇਖੀ, ਇੱਕ ਦਿਨ ਆਵਾਜ਼ ਮਾਰ ਲਈ, ਪੰਡਤ ਕਹਿੰਦਾ, ਆਖਣ ਲੱਗਾ, ਪੁੱਤਰਾ ਬੜੀ ਸੇਵਾ ਕਰਦਾ, ਕਿਹਦਾ ਲੜਕਾ ਤੂੰ? ਆਖਣ ਲੱਗਾ, ਮੈਂ ਭਗਤ ਕਬੀਰ ਦਾ ਮੁੰਡਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਉਹ ਆਖਣ ਲੱਗਾ, ਮੈਂ ਤਾਂ ਉਹਦੀ ਨਿੰਦਿਆ ਕਰਦਾ, ਮੈਂ ਤਾਂ ਉਹਦੀ ਨਿੰਦਿਆ ਕਰਦਾ, ਤੂੰ ਕਬੀਰ ਦਾ ਮੁੰਡਾ ਹੈ, ਮੇਰੇ ਤੋਂ ਬੜਾ ਵੱਡਾ ਪਾਪ ਹੋਇਆ। ਪੰਡਤ ਕਹਿੰਦਾ, ਬਹੁਤ ਵੱਡਾ ਪਾਪ ਹੋਇਆ, ਅੱਜ ਤੋਂ ਬਾਅਦ ਮੈਂ ਕਬੀਰ ਦੀ ਨਿੰਦਿਆ ਛੱਡ ਦਿੱਤੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਅੱਜ ਤੋਂ ਬਾਅਦ ਮੈਂ ਕਬੀਰ ਦੀ ਨਿੰਦਿਆ ਨਹੀਂ ਕਰਦਾ। ਜਦੋਂ ਇਹ ਗੱਲ ਕਹੀ, ਬੱਚਾ ਘਰ ਚ ਆਇਆ, ਆਖਣ ਲੱਗਾ, ਪਿਤਾ ਜੀ ਉਸ ਪੰਡਤ ਨੇ ਤੁਹਾਡੀ ਨਿੰਦਿਆ ਕਰਨੀ ਛੱਡ ਦਿੱਤੀ ਹੈ। ਤੇ ਭਗਤ ਕਬੀਰ ਜੀ ਕਹਿੰਦੇ, ਫਿਰ ਪੁੱਤਰਾ ਇਦਾਂ ਕਰ, ਹੁਣ ਤੂੰ ਪੰਡਤ ਵਾਸਤੇ ਪ੍ਰਸ਼ਾਦਾ ਲਿਜਾਣਾ ਬੰਦ ਕਰ ਦੇ, ਹੁਣ ਨਾ ਲੈ ਕੇ ਜਾਇਆ ਕਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹਦੇ ਕੱਪੜੇ ਧੋਣੇ ਬੰਦ ਕਰ ਦੇ। ਬਾਪੂ ਮੈਨੂੰ ਕੌਤਕ ਸਮਝ ਨਹੀਂ ਆਇਆ, ਜਦੋਂ ਉਹ ਨਿੰਦਿਆ ਕਰਦਾ ਸੀ ਤੁਸੀਂ ਕੱਪੜੇ ਉਹਦੇ ਧਵਾ ਕੇ ਭੇਜਦੇ ਸੀ, ਉਹਦੇ ਵਾਸਤੇ ਰੋਟੀ ਟੁੱਕੜ ਭੇਜਦੇ ਸੀ। ਹੁਣ ਜਦੋਂ ਨਿੰਦਿਆ ਬੰਦ ਕਰ ਦਿੱਤੀ ਉਹਨੇ, ਤੇ ਹੁਣ ਤੁਸੀਂ ਪ੍ਰਸ਼ਾਦਾ ਪਾਣੀ ਬੰਦ ਕਰ ਦਿੱਤਾ, ਉਹਦੇ ਕੱਪੜੇ ਧੋਣੇ ਬੰਦ ਕਰ ਦਿੱਤੇ। ਭਗਤ ਕਬੀਰ ਸਾਹਿਬ ਜੀ ਨੇ ਉਸ ਵਕਤ ਆਖਿਆ, ਗੁਰਮੁਖੋ ਨਿੰਦਾ ਕਰ ਕਰ ਬਹੁ ਭਾਰ ਉਠਾਵੇ, ਬਿਨ ਮਜੂਰੀ ਭਾਰ ਪਹੁੰਚਾਵਣਿਆ। ਆਖਦੇ ਜਦੋਂ ਉਹ ਨਿੰਦਿਆ ਕਰਦਾ ਸੀ ਉਦੋਂ ਉਹ ਆਪਣੀ ਨੌਕਰੀ ਕਰਦਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਦੋਂ ਉਹ ਨੌਕਰ ਲੱਗਾ ਸੀ ਆਪਣਾ, ਤੇ ਆਪਣਾ ਫਰਜ਼ ਬਣਦਾ ਜਿਹੜਾ ਬੰਦਾ ਮਜ਼ਦੂਰੀ ਕਰਦਾ, ਨੌਕਰੀ ਕਰਦਾ, ਉਹਦੀ ਸੇਵਾ ਕਰਨ ਦਾ। ਉਹ ਆਪਣੀ ਜਿਹੜੀ ਪਾਪਾਂ ਦੀ ਜਿਹੜੀ ਪੰਡ ਸੀ, ਔਗਣਾਂ ਦੀ ਪੰਡ ਸੀ, ਉਸ ਪੰਡਤ ਨੇ ਆਪਣੇ ਸਿਰ ਤੇ ਰੱਖੀ ਹੋਈ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਸਨੇ ਆਪਣੇ ਸਿਰ ਦੇ ਉੱਪਰ ਰੱਖੀ ਸੀ। ਉਹ ਨਿੰਦਕ ਆਪਣੇ ਕੱਪੜੇ ਧੋ ਰਿਹਾ ਸੀ ਤੇ ਆਪਣੀ ਮਜ਼ਦੂਰੀ ਕਰਦਾ ਸੀ। ਅੱਜ ਉਹਨੇ ਨਿੰਦਿਆ ਬੰਦ ਕਰ ਦਿੱਤੀ, ਭਾਵ ਨੌਕਰੀ ਛੱਡ ਦਿੱਤੀ। ਹੁਣ ਫਿਰ ਉਹਨੂੰ ਕਾਹਦਾ ਭੋਜਨ ਛਕਾਈਏ, ਉਸ ਨੂੰ ਕਾਹਦਾ ਭੋਜਨ ਛਕਾਈਏ ਤੇ ਕਿਹੜੇ ਕੱਪੜੇ ਧੋਈਏ? ਜਦੋਂ ਕਬੀਰ ਸਾਹਿਬ ਦੀ ਉਸਤਤ ਵਡਿਆਈ ਤੇ ਪੰਡਤ ਨੂੰ ਵੀ ਆ ਕੇ ਕਬੀਰ ਸਾਹਿਬ ਦੇ ਅੱਗੇ ਝੁਕਣਾ ਪਿਆ। ਐਡਾ ਵੱਡਾ ਰੋਗ ਹੈ ਨਿੰਦਿਆ ਦਾ, ਤੇ ਨਿੰਦਿਆ ਜਿਹੜੇ ਕਰਨ ਵਾਲੇ ਨੇ, ਮਾਫ ਕਰਿਓ, ਉਹ ਨਿੰਦਿਆ ਕਰਨ ਤੋਂ ਬਾਜ ਨਹੀਂ ਆਉਂਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ, ਭਲਿਓ ਨਿੰਦਿਆ ਭਲੀ ਕਿਸੇ ਦੀ ਨਾਹੀ, ਮਨ ਮੁਖ ਲੋਕੀ ਕਰਦੇ ਨੇ।
ਆਹਾ।
ਨਿੰਦਿਆ ਭਲੀ ਕਿਸੇ ਦੀ ਨਾਹੀ, ਮਨ ਮੁਖ ਲੋਕੀ ਕਰਦੇ ਨੇ।
ਨਿੰਦਿਆ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ। ਨਿੰਦਿਆ ਭਲੀ ਕਿਸੇ ਦੀ ਨਾਹੀ, ਮਨਮੁਖ ਲੋਕੀ ਕਰਦੇ ਨੇ।
ਜਾ ਗੱਜ ਕੇ।
ਉਹ ਲੋਕੀ ਕਰਦੇ ਨੇ ਮਨਮੁਖ, ਲੋਕੀ ਕਰਦੇ ਨੇ, ਲੋਕੀ ਕਰਦੇ ਨੇ ਮਨਮੁਖ, ਲੋਕੀ ਕਰਦੇ ਨੇ।
ਉਹ ਲੋਕੀ ਕਰਦੇ ਨੇ ਮਨਮੁਖ, ਲੋਕੀ ਕਰਦੇ ਨੇ, ਲੋਕੀ ਕਰਦੇ ਨੇ ਮਨਮੁਖ, ਲੋਕੀ ਕਰਦੇ ਨੇ, ਲੋਕੀ ਕਰਦੇ ਨੇ ਮਨਮੁਖ ਲੋਕੀ।
ਬੁਰਿਆਂ ਨਾਲ ਬੁਰਿਆਈ ਕਰਨੀ, ਬੁਰਿਆਂ ਨਾਲ ਬੁਰਿਆਈ ਕਰਨੀ,
ਬੁਰਿਆਂ ਨਾਲ ਬੁਰਿਆਈ ਕਰਨੀ,
ਇਹ ਦੁਨੀਆ ਜਾਣਦੀ, ਦੁਨੀਆ ਜਾਣਦੀ,
ਇਹ ਦੁਨੀਆ ਜਾਣਦੀ, ਦੁਨੀਆ ਜਾਣਦੀ, ਦੁਨੀਆ ਦੁਨੀਆ ਜਾਣਦੀ।
ਬੁਰਿਆਂ ਨਾਲ ਵੀ ਨੇਕੀ ਕਰਨੀ, ਇਹ ਮੇਰਾ ਗੁਰੂ ਜਾਣਦਾ। ਬੁਰਿਆਂ ਨਾਲ ਵੀ ਨੇਕੀ ਕਰਨੀ, ਇਹ ਮੇਰਾ ਸਤਿਗੁਰ ਜਾਣਦਾ।
ਬੁਰਿਆਂ ਨਾਲ ਵੀ ਨੇਕੀ ਕਰਨੀ, ਏ ਮੇਰਾ ਸਤਿਗੁਰ ਜਾਣਦਾ।
ਬੁਰਿਆਂ ਨਾਲ ਵੀ ਨੇਕੀ,
ਬੁਰਿਆਂ ਨਾਲ ਵੀ ਨੇਕੀ ਕਰਨੀ, ਏ ਮੇਰਾ ਸਤਿਗੁਰ ਜਾਣਦਾ। ਬੁਰਿਆਂ ਨਾਲ ਵੀ ਨੇਕੀ ਕਰਨੀ, ਏ ਮੇਰਾ ਸਤਿਗੁਰ ਜਾਣਦਾ। ਨਾਲ ਵੀ ਨੇਕੀ ਕਰਨੀ, ਏ ਮੇਰਾ ਸਤਿਗੁਰ ਜਾਣਦਾ।
ਬੁਰਿਆਂ ਨਾਲ ਬੁਰਿਆਈ ਕਰਨੀ, ਮਾਫ ਕਰਨ ਕੁਝ ਸਿਆਣੇ। ਬੁਰਿਆਂ ਨਾਲ ਵੀ ਨੇਕੀ ਕਰਨੀ, ਇਹ ਗੁਰੂ ਨਾਨਕ ਜਾਣੇ, ਇਹ ਗੁਰੂ ਨਾਨਕ ਦਾ ਘਰ ਜਾਣਦਾ ਹੈ। ਇਸ ਕਰਕੇ ਅੱਜ ਐਤਵਾਰ ਆਪਾਂ ਆਏ ਆ, ਇਹ ਸਿੱਖਿਆ ਲੈ ਕੇ ਜਾਣੀ ਆਪਾਂ ਗੁਰੂ ਘਰ ਦੇ ਵਿੱਚੋਂ। ਇਹ ਸਿੱਖਿਆ ਵੀ ਕਦੇ ਜ਼ੁਬਾਨ ਦੇ ਵਿੱਚੋਂ ਕਿਸੇ ਦੀ ਨਿੰਦਿਆ ਨਹੀਂ ਕਰਨ ਲੱਗੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜੇ ਕਿਸੇ ਦਾ ਮੁੰਡਾ ਬਾਹਰ ਚਲਾ ਗਿਆ ਨਾ ਵਿਦੇਸ਼, ਉਹਨੂੰ ਇਹ ਕਹੋ ਸ਼ੁਕਰ ਹੈ ਰੱਬ ਦਾ ਤੇਰਾ ਬੱਚਾ ਬਾਹਰ ਚਲਾ ਗਿਆ। ਤੇ ਇੱਕ ਦਿਨ ਗੁਰਮੁਖਾ ਤੂੰ ਵਡਿਆਈ ਕਰਨ ਵਾਲਾ ਤੇਰਾ ਵੀ ਬੱਚਾ ਬਾਹਰ ਚਲਾ ਜਾਏਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਉਹ ਚੀਜ਼ ਆਪਣੇ ਨਜ਼ਦੀਕ ਆਏਗੀ। ਮੰਨ ਲਓ ਬੰਦੇ ਨੇ ਕੋਠੀ ਪਾਈ ਹੈ, ਜੇ ਆਪਣੇ ਅੰਦਰ ਸਾੜਾ ਆ ਗਿਆ ਬੰਦੇ ਦੀ ਕੋਠੀ ਪੈ ਜਾਏਗੀ?
ਨਹੀਂ ਪੈ ਸਕਦੀ। ਕਿਉਂ ਨਹੀਂ ਪੈ ਸਕਦੀ? ਕਿਉਂਕਿ ਮਨ ਤਾਂ ਤੇਰਾ ਸੜਿਆ ਪਿਆ, ਮਨ ਸੜਿਆ ਪਿਆ ਨਾ, ਕੋਠੀ ਪੈ ਗਈ ਤੇ ਉਹ ਚੀਜ਼ ਤੇਰੇ ਨੇੜੇ ਆ ਜਾਏਗੀ? ਨਹੀਂ ਆਉਂਦੀ ਕਦੇ। ਜਦੋਂ ਵੀ ਤੇਰੇ ਅੰਦਰ ਖੁਸ਼ੀ ਹੋਏਗੀ, ਮਾਲਕਾ ਤੂੰ ਉਹਦੇ ਉੱਪਰ ਕਿਰਪਾ ਕੀਤੀ ਏ, ਉਹਨੇ ਕੋਠੀ ਪਾਈ, ਗੱਡੀ ਲਿਆਂਦੀ, ਮਾਲਕਾ ਹਮੇਸ਼ਾ ਮਿਹਰ ਭਰਿਆ ਉਹਦੇ ਸਿਰ ਤੇ ਹੱਥ ਰੱਖੀ, ਉਹਨੂੰ ਹਮੇਸ਼ਾ ਹੀ ਖੁਸ਼ੀਆਂ ਦੇਈ। ਸੁੱਖ ਮੰਗਿਆ ਤੇ ਤੇਰੇ ਕੋਲੇ ਸੁੱਖ ਆਏਗਾ ਕਿ ਨਹੀਂ ਆਏਗਾ? ਆਏਗਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜੋ ਦੂਸਰਿਆਂ ਵਾਸਤੇ ਮੰਗੇਗਾ ਨਾ, ਉਹ ਸਾਡੇ ਕੋਲੇ ਆਟੋਮੈਟਿਕਲੀ ਆਉਣਾ ਹੀ ਆਉਣਾ ਹੈ, ਆਉਣਾ ਹੀ ਆਉਣਾ ਹੈ। ਇਸ ਕਰਕੇ ਨਿੰਦਿਆ, ਦਵੈਸ, ਚੁਗਲੀ ਛੱਡ ਕੇ ਉਸ ਪਰਮਾਤਮਾ ਦੀ ਗੱਲ ਮੰਨੀਏ। ਹਰ ਇੱਕ ਦੇ ਵਿੱਚ ਰੱਬ ਦਾ ਰੂਪ ਦੇਖੀਏ। ਨਿੰਦਕ ਵਾਲੇ ਬੰਦੇ ਦੀ ਕਦੇ ਸੰਗਤ ਵੀ ਨਾ ਬੈਠੋ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇਸ ਕਰਕੇ ਜਿਹੜੇ ਕੰਨ ਨੇ ਨਾ, ਕੰਨ ਲਾਏ ਨੇ ਰੱਬ ਨੇ, ਸੁਣਨ ਵਾਸਤੇ ਲਾਏ ਨੇ। ਕੋਈ ਵੀ ਗੱਲ ਵਿਚਾਰ ਹੁੰਦੀ, ਉਹਨੂੰ ਪਹਿਲਾਂ ਕੰਨਾਂ ਦੇ ਨਾਲ ਸੁਣੋ, ਅੱਖਾਂ ਨਾਲ ਵੇਖੋ, ਫਿਰ ਬੰਦੇ ਨੂੰ ਯਕੀਨ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਨੇ ਨਾ, ਅਰਦਾਸ ਦੇ ਵਿੱਚ ਬਚਨ ਹੁੰਦਾ ਹੈ, ਜਿਨ੍ਹਾਂ ਦੇਖ ਕੇ ਅਣਡਿੱਠ ਕੀਤਾ, ਅੱਖਾਂ ਨਾਲ ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਇਹ ਅੱਖਾਂ ਨੇਤਰ ਲਾਏ ਨੇ ਤੇ ਨੇਤਰਾਂ ਨਾਲ ਦੇਖ ਕੇ ਚੱਲਣਾ। ਦੁਨੀਆ ਦੇ ਉੱਪਰ ਜ਼ੁਲਮ ਬਹੁਤ ਵੱਧ ਰਿਹਾ ਹੈ। ਆ ਪੰਜਾਬ ਦੀ ਧਰਤੀ ਨਸ਼ਿਆਂ ਦਾ ਗੜ੍ਹ, ਜ਼ੁਲਮ ਬਹੁਤ ਜ਼ਿਆਦਾ ਸੰਸਾਰ ਦੇ ਉੱਪਰ ਹੋ ਰਿਹਾ। ਇਹ ਕਰਨ ਵਾਲਾ ਹੋਰ ਕੋਈ ਨਹੀਂ ਹੈਗਾ, ਆਪਣੇ ਵਰਗਾ ਹੀ ਬੰਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਆ ਨਸ਼ੇ ਵੇਚਣ ਵਾਲਾ ਹੋਰ ਕੋਈ ਨਹੀਂ ਹੈਗਾ, ਆਪਣੇ ਵਰਗਾ ਹੀ ਬੰਦਾ ਹੈ, ਆਪਣੇ ਵਰਗਾ ਹੀ ਬੰਦਾ। ਇਹਨਾਂ ਤੋਂ ਬਚਣ ਦੀ ਲੋੜ ਏ ਤੇ ਗੁਰੂ ਦੇ ਲੜ ਲੱਗੀਏ। ਬਾਣੀ ਨਿੱਤ ਬਾਣ ਮਾਰਦੀ ਏ, ਪਰ ਸਾਡੇ ਇੱਕ ਨਹੀਂ ਲੱਗਦਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਤੇਰੇ ਇੱਕ ਨਾ ਲੱਗੇ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ। ਤੇਰੇ ਇੱਕ ਨਾ ਲੱਗੇ ਓਏ ਮਨਾ ਮੇਰਿਆ, ਬਾਣੀ ਤੇਰੇ ਬਾਣ ਮਾਰਦੀ।
ਬਾਣੀ ਤੇਰੇ ਬਾਣ ਮਾਰਦੀ, ਬਾਣੀ ਤੇਰੀ ਬਾਣ ਮਾਰਦੀ, ਬਾਣੀ ਤੇਰੀ ਬਾਣ ਮਾਰਦੀ।